ਹਾਂਜੀ, ਆਪਾਂ ਲੈ ਕੇ ਆਏ ਹਾਂ ਰਿਸ਼ਤਾ ਮਾਨਸਾ ਏਰੀਆ ਜੀ ਲੜਕੇ ਦਾ। ਜੱਟ ਸਿੱਖ ਪਰਿਵਾਰ ਦਾ ਲੜਕਾ ਜੀ ਇਹ। ਲੜਕੇ ਦਾ ਜਨਮ ਹੈ ਜੀ 96 ਦਾ, ਹਾਈਟ ਹੈ ਜੀ 5'11, ਸਟੱਡੀ ਕੀਤੀ ਹੈ ਬੀਟੈਕ ਜੀ। ਲੜਕਾ ਦੋ ਭੈਣ ਭਰਾ ਨੇ ਇਹ। ਲੜਕੇ ਨੂੰ 18 ਕਿੱਲੇ ਜ਼ਮੀਨ ਆਉਂਦੀ ਹੈ ਜੀ। ਇਹ ਲੜਕਾ ਕੰਪਨੀ 'ਚ ਲੱਗਾ ਹੋਇਆ, 14 ਲੱਖ ਦਾ ਪੈਕੇਜ ਹੈ ਲੜਕੇ ਦਾ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੋ ਕਿ ਜੋਬ ਕਰਦੀ ਹੋਵੇ। ਲੜਕੀ ਦੀ ਹਾਈਟ 5'5 ਤੋਂ ਘੱਟ ਨਾ ਹੋਵੇ ਜੀ। ਜਿਸ ਕਿਸੇ ਵੀ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਤੁਸੀਂ ਸਾਨੂੰ ਫਾਈਲ ਨੰਬਰ 551 ਦੱਸ ਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਧੰਨਵਾਦ ਜੀ।